Punjabi Cook Spot ਦੇ ਦਰਸ਼ਕਾਂ ਨੂੰ ਪਿਆਰ ਭਰਾ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਫਰੂਟ ਕਸਟਰਡ recipe. ਠੰਡਾ ਠੰਡਾ ਫਰੂਟ ਕਸਟਰਡ ਗਰਮੀਆਂ ਵਿੱਚ ਸਭ ਨੂੰ ਹੀ ਚੰਗਾ ਲੱਗਦਾ ਹੈ। ਫਰੂਟ ਕਸਟਰਡ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਇਸ ਨੂੰ ਆਪਾਂ ਕੁਝ ਹੀ ਮਿੰਟਾਂ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ ਤੇ ਮਹਿਮਾਨਾਂ ਨੂੰ ਵੀ ਸਰਵ ਕਰ ਸਕਦੇ ਹਾਂ। ਇਹ ਤਾਂ ਸਭ ਦਾ ਫੇਵਰੇਟ ਹੁੰਦਾ ਹੈ। ਅੱਜ ਆਪਾਂ ਬਿਲਕੁਲ ਪਰਫੈਕਟ ਮੈਜ਼ਰਮੈਂਟ ਨਾਲ ਫਰੂਟ ਕਸਟਰਡ ਬਣਾ ਕੇ ਤਿਆਰ ਕਰਾਂਗੇ। ਫਰੂਟ ਕਸਟਰਡ ਬਣਾਉਣ ਲਈ ਆਪਾਂ ਸਭ ਤੋਂ ਪਹਿਲਾਂ ਇੱਥੇ ਇੱਕ ਬਰਤਨ ਵਿੱਚ ਤਿੰਨ ਕੱਪ ਦੁੱਧ ਨੂੰ ਐਡ ਕਰ ਲੈਣਾ ਹੈ। ਦੁੱਧ ਤੁਸੀਂ ਕੋਈ ਵੀ ਲੈ ਸਕਦੇ ਹੋ, ਬੋਇਲਡ ਵੀ ਲੈ ਸਕਦੇ ਹੋ ਤੇ ਫਰੈਸ਼ ਵੀ ਲੈ ਸਕਦੇ ਹੋ। ਇੱਥੇ ਹੁਣ ਆਪਣੇ ਤਿੰਨ ਕੱਪ ਦੁੱਧ ਦੇ ਐਡ ਹੋ ਚੁੱਕੇ ਹਨ। ਇਸ ਨੂੰ ਆਪਾਂ ਇੱਕ ਉਬਾਲ ਆਉਣ ਤੱਕ ਚੰਗੀ ਤਰ੍ਹਾਂ ਹਿਲਾ ਕੇ ਪਕਾ ਲੈਂਦੇ ਹਾਂ। ਜਦ ਤੱਕ ਦੁੱਧ ਸਾਡਾ ਉਬਲ ਰਿਹਾ ਹੈ, ਤੁਸੀਂ ਮੇਰੇ ਚੈਨਲ Punjabi Cook Spot ਨੂੰ ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ ਤੇ ਬੈਲ ਆਈਕਨ ਦਾ ਬਟਨ ਤੁਸੀਂ ਜ਼ਰੂਰ ਦਬਾਉਣਾ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਣ। ਹੁਣ ਇੱਥੇ ਇੱਕ ਉਬਾਲ ਦੁੱਧ ਨੂੰ ਆ ਚੁੱਕਾ ਹੈ ਤੇ ਇੱਥੇ ਮੈਂ ਕੱਪ ਦਾ ਚੌਥਾ ਹਿੱਸਾ ਇੱਥੇ ਚੀਨੀ ਦਾ ਐਡ ਕਰਨ ਜਾ ਰਹੀ ਹਾਂ ਤੇ ਚੀਨੀ ਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਪਕਾ ਲੈਂਦੇ ਹਾਂ। ਐਨੇ ਵਿੱਚ ਸਾਡੀ ਚੀਨੀ ਦੁੱਧ ਵਿੱਚ ਘੁਲ ਰਹੀ ਹੈ, ਆਪਾਂ ਉੱਥੇ ਕਸਟਰਡ ਦਾ ਘੋਲ ਤਿਆਰ ਕਰ ਲੈਂਦੇ ਹਾਂ। ਮੈਂ ਦੋ ਵੱਡੇ ਚਮਚ ਵਨੀਲਾ ਫਲੇਵਰ ਦੇ ਕਸਟਰਡ ਪਾਊਡਰ ਲੈ ਰਹੀ ਹਾਂ। ਇੱਥੇ ਦੋ ਚਮਚ ਇੱਥੇ ਮੈਂ ਬਾਉਲ ਵਿੱਚ ਕਸਟਰਡ ਪਾਊਡਰ ਦੇ ਐਡ ਕਰ ਦਿੱਤੇ ਹਨ ਤੇ ਆਪਾਂ ਹੁਣ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਇਸ ਨੂੰ ਮਿਕਸ ਕਰ ਲੈਂਦੇ ਹਾਂ ਤੇ ਇੱਕ ਮਿਕਸਚਰ ਜਿਹਾ ਤਿਆਰ ਕਰ ਲਵਾਂਗੇ। ਆਪਾਂ ਇਸ ਨੂੰ ਚੰਗੀ ਤਰ੍ਹਾਂ ਘੋਲ ਲੈਣਾ ਹੈ ਤਾਂ ਕਿ ਕੋਈ ਵੀ ਗੁਠਲੀ ਜਾਂ ਲੰਪਸ ਨਾ ਰਹਿਣ। ਇਸੇ ਤਰੀਕੇ ਨਾਲ ਹੀ ਮੈਂ ਹੁਣ ਕਸਟਰਡ ਦਾ ਘੋਲ ਬਣਾ ਕੇ ਤਿਆਰ ਕਰਦੀ ਹੀ ਜਾ ਰਹੀ ਹਾਂ ਤੇ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਦੀ ਜਾ ਰਹੀ ਹਾਂ। ਕਸਟਰਡ ਨੂੰ ਅਸੀਂ ਚੰਗੀ ਤਰ੍ਹਾਂ ਪਾਣੀ ਵਿੱਚ ਘੋਲਣਾ ਹੈ ਕਿਉਂਕਿ ਇੱਕ ਅਸੀਂ ਸਮੂਥ ਜਿਹਾ ਬੈਟਰ ਬਣਾ ਕੇ ਤਿਆਰ ਕਰਨਾ ਹੈ। ਹੁਣ ਤੁਸੀਂ ਦੇਖ ਰਹੇ ਹੋ, ਕਸਟਰਡ ਸਾਡਾ ਪਾਣੀ ਵਿੱਚ ਘੁਲਦਾ ਹੀ ਜਾ ਰਿਹਾ ਹੈ ਤੇ ਇੱਕ ਸਮੂਥ ਬੈਟਰ ਬਣ ਕੇ ਹੁਣ ਇੱਥੇ ਤਿਆਰ ਹੋ ਚੁੱਕਾ ਹੈ। ਤੁਸੀਂ ਮਿਕਸਚਰ ਦੀ ਕੰਸਿਸਟੈਂਸੀ ਵੀ ਦੇਖ ਸਕਦੇ ਹੋ। ਹੁਣ ਆਪਾਂ ਥੋੜ੍ਹਾ ਥੋੜ੍ਹਾ ਮਿਕਸਚਰ ਦੁੱਧ ਵਿੱਚ ਐਡ ਕਰਦੇ ਜਾਵਾਂਗੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਔਰ ਚੰਗੀ ਤਰ੍ਹਾਂ ਦੁੱਧ ਨੂੰ ਨਾਲ ਦੀ ਨਾਲ ਹਿਲਾਉਂਦੇ ਜਾਵਾਂਗੇ ਤਾਂ ਕਿ ਕੋਈ ਵੀ ਲੰਪਸ ਦੁੱਧ ਵਿੱਚ ਨਾ ਬਣਨ। ਇੱਕ ਮਿੰਟ ਤੱਕ ਆਪਾਂ ਦੁੱਧ ਨੂੰ ਇੱਥੇ ਉਬਾਲ ਲੈਣਾ ਹੈ। ਤੁਸੀਂ ਦੇਖ ਸਕਦੇ ਹੋ, ਦੁੱਧ ਨੇ ਸਾਡਾ ਗਾੜ੍ਹਾ ਹੋਣਾ ਸ਼ੁਰੂ ਕਰ ਦਿੱਤਾ ਹੈ। ਆਪਾਂ ਹੁਣ ਚੈੱਕ ਕਰ ਲੈਂਦੇ ਹਾਂ, ਕਸਟਰਡ ਸਾਡਾ ਪੂਰੀ ਤਰ੍ਹਾਂ ਹੁਣ ਇੱਥੇ ਬਣ ਕੇ ਤਿਆਰ ਹੋ ਚੁੱਕਾ ਹੈ। ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦਿੰਦੇ ਹਾਂ ਤੇ ਇਸ ਨੂੰ ਠੰਡਾ ਕਰਨ ਲਈ ਰੱਖ ਦਿੰਦੇ ਹਾਂ। ਕਸਟਰਡ ਦੀ ਕੰਸਿਸਟੈਂਸੀ ਰਬੜੀ ਵਰਗੀ ਹੋ ਚੁੱਕੀ ਹੈ। ਇਸ ਨੂੰ ਆਪਾਂ ਹੁਣ ਠੰਡਾ ਕਰਨ ਲਈ ਗੈਸ ਤੋਂ ਉਤਾਰ ਲਿਆ ਹੈ ਤੇ ਇਸ ਨੂੰ ਰੂਮ ਟੈਂਪਰੇਚਰ ਤੱਕ ਠੰਡਾ ਹੋਣ ਲਈ ਰੱਖ ਦਿੱਤਾ ਹੈ। ਇੱਥੇ ਸਾਡਾ ਕਸਟਰਡ ਹੁਣ ਠੰਡਾ ਹੋ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ, ਇਸ ਦੀ ਥਿਕਨੈਸ ਵੀ ਹੁਣ ਜ਼ਿਆਦਾ ਹੋ ਚੁੱਕੀ ਹੈ। ਦੁੱਧ ਸਾਡਾ ਪਹਿਲੇ ਨਾਲੋਂ ਗਾੜ੍ਹਾ ਹੋ ਚੁੱਕਾ ਹੈ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਇੱਕ ਵਾਰੀ ਹਿਲਾ ਕੇ ਆਪਾਂ ਇਸ ਨੂੰ ਬਾਉਲ ਵਿੱਚ ਪਲਟ ਲੈਂਦੇ ਹਾਂ ਤੇ ਇਸ ਨੂੰ ਫਿਰ ਆਪਾਂ ਫਰਿੱਜ ਵਿੱਚ ਦੋ ਤੋਂ ਤਿੰਨ ਜਾਂ ਚਾਰ ਘੰਟੇ ਲਈ ਠੰਡਾ ਕਰਨ ਲਈ ਰੱਖ ਦੇਵਾਂਗੇ। ਇੱਥੇ ਮੈਂ ਇਸ ਨੂੰ ਬਾਉਲ ਵਿੱਚ ਪਲਟਣਾ ਸ਼ੁਰੂ ਕਰ ਦਿੱਤਾ ਹੈ।
ਤੁਸੀਂ ਦੇਖ ਸਕਦੇ ਹੋ ਕਿ ਇਸ ਦੀ ਥਿਕਨੈਸ ਕਿੰਨੀ ਵਧੀਆ ਬਣ ਕੇ ਸਾਡਾ ਕਸਟਰਡ ਤਿਆਰ ਹੋਇਆ ਹੈ। ਇਸ ਨੂੰ ਹੁਣ ਆਪਾਂ ਫਰਿੱਜ ਵਿੱਚ ਦੋ ਤੋਂ ਤਿੰਨ ਘੰਟੇ ਲਈ ਰੱਖ ਦਿੰਦੇ ਹਾਂ। ਦੋ ਤੋਂ ਤਿੰਨ ਘੰਟੇ ਹੋ ਚੁੱਕੇ ਹਨ। ਹੁਣ ਆਪਾਂ ਕਸਟਰਡ ਨੂੰ ਚੈੱਕ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨਾ ਸਮੂਥ ਜਿਹਾ ਸਾਡਾ ਇੱਥੇ ਮਿਕਸਚਰ ਬਣ ਕੇ ਤਿਆਰ ਹੋ ਚੁੱਕਾ ਹੈ। ਉੱਥੇ ਆਪਾਂ ਫਰੂਟਸ ਨੂੰ ਵੀ ਕੱਟ ਕਰ ਲਿਆ ਹੈ। ਆਪਣੀ ਪਸੰਦ ਦੇ ਤੁਸੀਂ ਕੋਈ ਵੀ ਫਰੂਟਸ ਇਸ ਦੇ ਵਿੱਚ ਐਡ ਕਰ ਸਕਦੇ ਹੋ। ਬਸ ਧਿਆਨ ਇਹ ਰੱਖਣਾ ਹੈ ਕਿ ਖੱਟੇ ਫਰੂਟਸ ਨੂੰ ਆਪਾਂ ਇਸ ਦੇ ਵਿੱਚ ਐਡ ਨਹੀਂ ਕਰਨਾ। ਜਦੋਂ ਵੀ ਆਪਾਂ ਸਰਵ ਕਰਨਾ ਹੈ ਫਰੂਟਸ, ਆਪਾਂ ਉਦੋਂ ਹੀ ਇਸ ਦੇ ਵਿੱਚ ਐਡ ਕਰਨੇ ਹਨ। ਸਭ ਤੋਂ ਪਹਿਲਾਂ ਇੱਥੇ ਮੈਂ ਸੇਬ ਨੂੰ ਬਰੀਕ ਬਰੀਕ ਪੀਸਾਂ ਵਿੱਚ ਕੱਟ ਕੇ ਇੱਥੇ ਐਡ ਕਰ ਲਿਆ ਹੈ। ਇਸ ਤੋਂ ਬਾਅਦ ਹੁਣ ਮੈਂ ਕੇਲਾ ਲੈ ਲਿੱਤਾ ਹੈ। ਕੇਲੇ ਨੂੰ ਮੈਂ ਛੋਟੇ ਛੋਟੇ ਟੁਕੜਿਆਂ ਵਿੱਚ ਇੱਥੇ ਐਡ ਕਰ ਦਿੱਤਾ ਹੈ। ਹੁਣ ਆਪਾਂ ਲਾਲ ਅੰਗੂਰ ਨੂੰ ਵੀ ਇੱਥੇ ਐਡ ਕਰ ਦਿੱਤਾ ਹੈ। ਇਸ ਨੂੰ ਵੀ ਆਪਾਂ ਕੱਟ ਕਰਕੇ ਲੈਣਾ ਹੈ। ਇਸ ਤੋਂ ਬਾਅਦ ਮੈਂ ਹਰੇ ਵਾਲੇ ਅੰਗੂਰਾਂ ਨੂੰ ਐਡ ਕਰ ਦਿੱਤਾ ਹੈ ਤੇ ਕੀਵੀ ਨੂੰ ਕੱਟ ਕੇ ਐਡ ਕਰ ਦਿੱਤਾ ਹੈ। ਇਸ ਤੋਂ ਬਾਅਦ ਆਪਾਂ ਅਨਾਰਾਂ ਦੇ ਦਾਣਿਆਂ ਨੂੰ ਵੀ ਐਡ ਕਰ ਲੈਣਾ ਹੈ। ਅਨਾਰ ਤਾਂ ਇਸ ਦੇ ਵਿੱਚ ਜਾਨ ਪਾ ਦਿੰਦੇ ਹਨ, ਫਰੂਟ ਕਸਟਰਡ ਦਾ ਰੰਗ ਰੂਪ ਹੀ ਬਦਲ ਦਿੰਦੇ ਹਨ। ਤੁਸੀਂ ਦੇਖ ਸਕਦੇ ਹੋ ਫਰੂਟਸ ਨਾਲ ਸਾਡਾ ਭਰਿਆ ਹੋਇਆ ਫਰੂਟ ਕਸਟਰਡ ਇੱਥੇ ਤਿਆਰ ਹੋ ਚੁੱਕਾ ਹੈ। ਇਸ ਨੂੰ ਆਪਾਂ ਇੱਕ ਹੈਲਦੀ ਰੈਸਪੀ ਵੀ ਕਹਿ ਸਕਦੇ ਹਾਂ, ਕਿਉਂਕਿ ਇਹ ਫਰੂਟਸ ਨਾਲ ਭਰਿਆ ਹੋਇਆ ਹੁੰਦਾ ਹੈ ਤੇ ਬੱਚਿਆਂ ਨੂੰ ਆਪਾਂ ਬਹੁਤ ਸਾਰਾ ਫਰੂਟਸ ਕਸਟਰਡ ਫਰੂਟ ਬਣਾ ਕੇ ਖਵਾ ਸਕਦੇ ਹਾਂ। ਹੁਣ ਆਪਾਂ ਫਰੂਟ ਕਸਟਰਡ ਨੂੰ ਫਰੂਟਸ ਨਾਲ ਉੱਪਰੋਂ ਡੈਕੋਰੇਟ ਕਰ ਦਿੰਦੇ ਹਾਂ। ਇਸ ਨਾਲ ਬਹੁਤ ਹੀ ਦੇਖਣ ਵਿੱਚ ਵੀ ਸਾਡਾ ਫਰੂਟ ਕਸਟਰਡ ਵਧੀਆ ਲੱਗਦਾ ਹੈ। ਆਪਾਂ ਅਲੱਗ-ਅਲੱਗ ਫਰੂਟਸ ਨਾਲ ਇਸ ਨੂੰ ਜੋ ਇਸ ਦੇ ਵਿੱਚ ਮਿਕਸ ਕੀਤੇ ਹਨ, ਮੈਂ ਗਾਰਨਿਸ਼ ਕਰਨ ਲਈ ਵੀ ਥੋੜ੍ਹੇ ਜਿਹੇ ਅਲੱਗ ਕੱਟ ਕੇ ਇਸ ਦੇ ਵਿੱਚ ਲੈ ਲਏ ਹਨ। ਤੁਸੀਂ ਇਸ ਦੇ ਵਿੱਚ ਡਰਾਈ ਫਰੂਟਸ ਵੀ ਐਡ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਸਾਡਾ ਇੱਥੇ ਫਰੂਟ ਕਸਟਰਡ ਬਣ ਕੇ ਤਿਆਰ ਹੋ ਚੁੱਕਾ ਹੈ। ਲਓ ਜੀ, ਸਰਵਿੰਗ ਲਈ ਸਾਡਾ ਇੱਥੇ ਫਰੂਟ ਕਸਟਰਡ ਬਿਲਕੁਲ ਬਣ ਕੇ ਤਿਆਰ ਹੋ ਗਿਆ ਹੈ। ਠੰਡਾ ਠੰਡਾ ਇਸ ਨੂੰ ਆਪਾਂ ਹੁਣ ਸਰਵ ਕਰ ਲੈਂਦੇ ਹਾਂ। ਤੁਸੀਂ ਵੀ ਇਸ ਤਰੀਕੇ ਨਾਲ ਫਰੂਟ ਕਸਟਰਡ ਦੀ ਰੈਸਪੀ ਜ਼ਰੂਰ ਟਰਾਈ ਕਰੋ ਤੇ ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ ਕਿ ਤੁਹਾਨੂੰ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਕਿ ਤੁਹਾਡੇ ਫਰੂਟ ਕਸਟਰਡ ਕਿਸ ਤਰ੍ਹਾਂ ਦਾ ਬਣ ਕੇ ਤਿਆਰ ਹੋਇਆ। ਇਹ ਬਣਾਉਣਾ ਬਹੁਤ ਹੀ ਆਸਾਨ ਹੈ ਤੇ ਝਟਪਟ ਹੀ ਆਪਾਂ ਫਰੂਟ ਕਸਟਰਡ ਨੂੰ ਬਣਾ ਸਕਦੇ ਹਾਂ ਤੇ ਆਪਾਂ ਮਹਿਮਾਨਾਂ ਨੂੰ ਵੀ ਤੇ ਫੈਮਿਲੀ ਮੈਂਬਰਸ ਨੂੰ ਵੀ ਇਹ ਖਵਾ ਸਕਦੇ ਹਾਂ। ਜੇਕਰ ਤੁਹਾਨੂੰ ਮੇਰੀ ਰੈਸਪੀਜ਼ ਪਸੰਦ ਆਉਂਦੀਆਂ ਨੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੈਨੂੰ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਫੀਡਬੈਕ ਜ਼ਰੂਰ ਤੋਂ ਜ਼ਰੂਰ ਦਿਆ ਕਰੋ ਤੇ ਮੇਰੇ ਚੈਨਲ ਨੂੰ ਵੀ ਜਾਂਦੇ ਜਾਂਦੇ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ। ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਤੇ ਇੱਕ ਡਿਲੀਸ਼ੀਅਸ ਰੈਸਪੀ ਦੇ ਨਾਲ। ਤਦ ਤੱਕ ਲਈ ਧੰਨਵਾਦ ਜੀ।